ਮੈਂ ਵੀ ਦਿੱਲੀ ਜਾਣਾ ਹੈ, ਕੱਲ੍ਹ ਨੂੰ ਰਾਸ਼ਟਰਪਤੀ ਜੀ ਨਾਲ ਮੀਟਿੰਗ ਹੈ। 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸਮਾਗਮ ਆਪਾਂ ਮਨਾ ਰਹੇ ਹਾਂ, 23, 24, 25 ਨਵੰਬਰ ਸ੍ਰੀ ਅਨੰਦਪੁਰ ਸਾਹਿਬ ਵਿਖੇ। ਵੈਸੇ ਸਾਰਾ ਮਹੀਨਾ ਜਿੱਥੋਂ ਜਿੱਥੋਂ ਦੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਧਾਰਮਿਕ ਦੀਵਾਨ ਵੀ ਸਜਣਗੇ, ਕੀਰਤਨ ਹੋਣਗੇ, ਸਮਾਗਮ ਹੋਣਗੇ। ਸੋ ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ ਮੈਂ ਜਾ ਰਿਹਾ। ਤੇ ਤੁਹਾਡਾ ਮਾਣ ਸਤਿਕਾਰ ਇੰਨਾ ਕਿ ਆਹ ਜਿਹੜਾ ਮਾਹੌਲ ਹੈ, ਇਹੋ ਜਿਹਾ ਮਾਹੌਲ ਮੈਂ ਸੰਗਰੂਰ ਦੇਖਦਾ ਹੁੰਨਾ, ਮੋਟਰਸਾਈਕਲਾਂ ਵਾਲਾ, ਪਿਆਰ ਵਾਲਾ, ਫੁੱਲਾਂ ਵਾਲਾ, ਸਤਿਕਾਰ ਵਾਲਾ। ਤਾਂ ਪੁਰਾਣੇ ਦਿਨ ਯਾਦ ਕਰਾਤੇ ਤੁਸੀਂ। ਤੇ ਬਹੁਤ ਬਹੁਤ ਮੈਂ ਹਰਮੀਤ ਜੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਪਿੰਡਾਂ ਦੇ ਵਿੱਚ ਚੱਲਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਤੋਂ ਸ਼ਾਇਦ ਸ਼ਹਿਰ ਵਾਲੀਆਂ ਰੈਲੀਆਂ 'ਚ ਪਹੁੰਚਿਆ ਨਹੀਂ ਜਾਂਦਾ, ਕੰਮਕਾਰ ਤੇ ਗਏ ਹੁੰਨੇ ਆ ਉਦੋਂ, ਜਾਂ ਕਿਤੇ ਹੋਰ ਦੁੱਖ ਸੁੱਖ 'ਚ ਗਏ ਹੁੰਨੇ ਆ। ਤਾਂ ਜਦੋਂ ਆਪਾਂ ਏਦਾਂ ਪਿੰਡਾਂ ਦੇ ਵਿੱਚ ਆ ਜਾਂਦੇ ਆ ਤਾਂ ਫਿਰ ਹਰੇਕ ਬੰਦਾ ਮਿਲ ਵੀ ਲੈਂਦਾ ਹੈ, ਗੱਲ ਵੀ ਸੁਣ ਲੈਂਦਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਜ਼ਿੰਮੇਵਾਰੀ ਬਹੁਤ ਵੱਡੀ ਦਿੱਤੀ ਹੋਈ ਹੈ, ਨਿਭਾ ਰਹੇ ਆ। ਕੋਈ ਪੈਸੇ ਦਾ ਲਾਲਚ ਨਹੀਂ, ਕੋਈ ਕਰਪਸ਼ਨਾਂ 'ਚ ਨਹੀਂ ਪੈਂਦੇ, ਭ੍ਰਿਸ਼ਟਾਚਾਰਾਂ 'ਚ ਨਹੀਂ ਪੈਂਦੇ। ਪੈਸੇ ਕਮਾਉਣੇ ਹੁੰਦੇ ਮੈਂ ਤਾਂ ਕਲਾਕਾਰੀ 'ਚੋਂ ਬਹੁਤ ਕਮਾ ਲੈਂਦਾ ਜੀ, ਪਰ ਇਹ ਹੈ ਵੀ ਲੋਕਾਂ ਨੇ ਸਾਨੂੰ ਇੰਨਾ ਕੁਝ ਦੇਤਾ ਤਾਂ ਅਸੀਂ ਲੋਕਾਂ ਨੂੰ ਵਾਪਸ ਕੀ ਦੇਵਾਂਗੇ? ਅਸੀਂ ਲੋਕਾਂ ਲਈ ਕੀ ਕਰ ਰਹੇ ਹਾਂ ਵਾਪਸ? ਇਹੀ ਬਸ ਮਨ ਦੀ ਇੱਛਾ ਹੈ ਕਿ ਪੰਜਾਬ ਨੰਬਰ 1 ਬਣੇ। ਨੌਜਵਾਨ ਜਿਹੜੇ ਪੰਜਾਬ ਦੇ, ਉਹ ਖੇਡਾਂ 'ਚ ਮੱਲਾਂ ਮਾਰਨ, ਨੌਕਰੀਆਂ ਕਰਨ, ਵੱਡੇ ਵੱਡੇ ਅਹੁਦਿਆਂ ਤੇ ਬੈਠਣ, ਕੁਰਸੀਆਂ ਤੇ, ਆ ਨਸ਼ਿਆਂ ਤੋਂ ਖਹਿੜਾ ਛੁੱਟੇ, ਬਜ਼ੁਰਗਾਂ ਦਾ ਇਲਾਜ ਕਰਾਈਏ। ਖੇਤੀਆਂ ਸਾਡੀਆਂ, ਧਰਤੀ ਬਹੁਤ ਵਧੀਆ ਸਾਡੀ, ਧਰਤੀ ਵੱਲੋਂ ਕੋਈ ਜਵਾਬ ਨਹੀਂ ਆਪਾਂ ਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਕੁਰਬਾਨੀਆਂ ਵਾਲੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਪਰ ਜਿਹੜੇ ਧਰਤੀ ਨੂੰ ਗ੍ਰਹਿਣ ਲੱਗੇ ਹੋਏ ਸੀ ਅਕਾਲੀ ਤੇ ਕਾਂਗਰਸੀ, ਇਹ ਹੁਣ ਆਪਾਂ ਨੇ ਲਾਹ ਤੇ, ਹੁਣ ਆਪਣੀ ਧਰਤੀ ਠੀਕ ਹੈ, ਆਪਾਂ ਨੂੰ ਕੀ ਮਾੜਾ ਹੈ। ਉਹਨਾਂ ਨੂੰ ਨਾ ਹੁਣ ਤੁਸੀਂ ਦੁਬਾਰੇ ਕਿਤੇ ਪੰਗਾ ਪਾ ਲਿਓ ਕੋਈ ਨਵਾਂ, ਕਿਉਂਕਿ ਉਹ ਤਾਂ ਹੁਣ ਹੋਰ, ਉਹ ਤਾਂ ਆਪਦੇ ਟੱਬਰਾਂ ਬਾਰੇ ਸੋਚਦੇ ਆ ਜੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਏਦੂੰ ਗਾਹਾਂ ਉਹ ਸੋਚਦੇ ਨਹੀਂ। ਉਹਨਾਂ ਦਾ ਫੁੱਲ ਸਟਾਪ ਲੱਗ ਜਾਂਦਾ ਇੱਥੇ ਹੀ। ਆਉਣਗੇ ਤੁਹਾਡੇ ਕੋਲੇ, ਹੱਥ ਹੁੱਥ ਜਿਹਾ ਮਿਲਾ ਲਿਓ, ਕੋਈ ਗੱਲ ਨਹੀਂ, ਪਰ ਧਿਆਨ ਰੱਖਿਓ, ਉਂਗਲੀਆਂ ਗਿਣ ਲਿਓ ਬਾਅਦ ਚ, ਕਈ ਵਾਰੀ ਹੱਥ ਮਿਲਾਉਣ ਵੇਲੇ ਉਂਗਲੀਆਂ ਲੈ ਜਾਂਦੇ ਆ ਇਹ।
ਚਲੋ ਭਜਾਉਣੇ ਤਾਂ ਕਾਹਨੂੰ ਐ, ਹੱਥ ਮਿਲਾ ਕੇ ਕਹਿ ਦਿਓ ਵੀ ਚੰਗਾ ਭਾਈ ਧੰਨਵਾਦ। ਉਹ ਤਾਂ 14 ਤਰੀਕ ਨੂੰ ਪਤਾ ਲੱਗ ਜੂਗਾ ਵੀ ਧੰਨਵਾਦ ਤੁਸੀਂ ਪਹਿਲਾਂ ਹੀ ਕਹਿਤਾ ਸੀ ਪੱਕਾ ਹੀ। ਕਾਹਨੂੰ ਲੜਨਾ, ਉਹ ਤਾਂ ਲੜਨ ਨੂੰ ਫਿਰਦੇ ਨੇ। ਜਿਹੜਾ ਮਾੜਾ ਭਲਵਾਨ ਹੁੰਦਾ ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ ਫਿਰ। ਕਾਹਨੂੰ ਲੜਨਾ ਆਪਾਂ ਇਹਨਾਂ ਨਾਲ? ਸੋ ਇਹਨਾਂ ਨੂੰ ਫਿਰਦੇ ਰਹਿਣ ਦੋ, ਕੋਈ ਨਹੀਂ, 2-4 ਦਿਨ ਫਿਰਨਗੇ, ਫਿਰ ਮੁੜ ਜਾਣਗੇ ਆਪੇ ਜਦੋਂ ਉਹਨਾਂ ਨੂੰ ਲੋਕਾਂ ਦਾ ਹੁੰਗਾਰਾ ਨਾ ਮਿਲਿਆ। ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਤੁਸੀਂ ਆਪ ਨਿਕਲ ਰਹੇ ਹੋ ਘਰਾਂ ਚੋਂ ਬਾਹਰ। ਛੋਟੇ ਛੋਟੇ ਬੱਚੇ ਵੀ ਆ ਕੇ ਝੰਡੇ ਫੜੀ ਫਿਰਦੇ ਆ, ਮੋਬਾਈਲਾਂ ਤੇ ਵੀਡੀਓ ਬਣਾਉਂਦੇ ਆ, ਫੋਟੋਆਂ ਖਿੱਚਦੇ ਆ। ਉਹਨਾਂ ਨੂੰ ਉਮੀਦ ਹੈ ਕਿ ਸਾਡੇ ਸਕੂਲ ਬਣ ਜਾਣਗੇ, ਅਸੀਂ ਪੜ੍ਹ ਲਾਂਗੇ। ਬਜ਼ੁਰਗ ਖੜੇ ਨੇ, ਬੜੇ ਨੇਰੀਆਂ ਝੱਖੜ ਇਹਨਾਂ ਨੇ ਦੇਖੇ ਨੇ ਇੱਥੇ। ਹੁਣ ਆਪਾਂ ਵਿਕਾਸ ਦੀ ਨੇਰੀ ਲੈ ਕੇ ਆਉਣੀ ਹੈ, ਚੱਲ ਰਹੀ ਹੈ। 55,000 ਨੌਕਰੀਆਂ ਦੇਤੀਆਂ ਸਰਕਾਰੀ, ਪੁਲਿਸ ਦੀਆਂ ਭਰਤੀਆਂ ਹੋ ਰਹੀਆਂ, ਪਟਵਾਰੀ ਲੱਗ ਰਹੇ ਆ, ਜੱਜ ਬਣ ਰਹੀਆਂ ਸਾਡੀਆਂ ਧੀਆਂ ਭੈਣਾਂ, ਇੰਸਪੈਕਟਰ ਲੱਗ ਰਹੇ ਨੇ ਮੁੰਡੇ, ਕੋਈ ਬਿਜਲੀ ਬੋਰਡ 'ਚ ਭਰਤੀਆਂ ਚੱਲ ਰਹੀਆਂ ਨੇ। ਬਿਜਲੀ ਘਰਾਂ ਵਾਲੀ ਮਾਫ ਹੈ, ਖੇਤਾਂ ਵਾਲੀ ਦਿਨੇ ਆਉਂਦੀ ਹੈ। ਨਹਿਰਾਂ ਕੱਸੀਆਂ ਦੁਬਾਰੇ ਚਲਾ ਲੀਆਂ, ਪਹੁੰਚ ਜੂਗਾ ਪਾਣੀ ਖਾਲਾਂ ਵਾਲਾ ਵੀ। ਤੁਹਾਡੀ ਮਰਜ਼ੀ ਹੋਊਗੀ, ਮੋਟਰ ਵਾਲਾ ਲਾਉਣਾ ਮੋਟਰ ਵਾਲਾ ਲਾ ਲਿਓ, ਖਾਲਾਂ ਵਾਲਾ ਲਾਉਣਾ ਖਾਲਾਂ ਵਾਲਾ ਲਾ ਲਿਓ। ਨਹੀਂ ਤਾਂ ਪਹਿਲਾਂ ਤਾਂ ਭੁੱਲ ਹੀ ਗਏ ਸੀ। ਆ ਮੈਂ ਦੇਖ ਕੇ ਆਇਆ ਕਾਂਗਰਸ ਵਾਲੇ ਦਾ ਉਹ ਫਾਰਮ ਹਾਊਸ ਜਾਂ ਤਾਰਾਂ ਲਾ ਰੱਖੀਆਂ ਬਾਗੇ ਬਾਰਡਰ ਵਾਂਗੂ। ਮਤਲਬ ਦੇਖੋ ਜੀ, ਆਹ ਖੇਤ ਆ ਵੀ ਤਾਂ ਖੇਤ ਹੀ ਨੇ, ਇਹਨਾਂ ਦਾ ਕੋਈ ਵਾਲੀ ਵਾਰਸ ਹੈ ਨਹੀਂ, ਹੈਗੇ ਆ, ਤਾਰਾਂ ਲਾ ਲੈਂਦੇ ਆ ਕਿਉਂਕਿ ਨਜਾਇਜ਼ ਬਣਾਈਆਂ ਹੋਈਆਂ ਸਾਰੀਆਂ। ਕੋਈ ਕਹਿੰਦੇ ਕੋਈ ਬੰਦਾ ਨਾ ਆ ਜੇ, ਤੇ ਹੁਣ ਕਹਿੰਦੇ ਬੰਦੇ ਆ ਜਾਣ, ਐ ਨਹੀਂ ਆਉਂਦੇ। ਇਹਨਾਂ ਨੇ ਕੀ ਕੀਤਾ, ਸੁਖਬੀਰ ਬਾਦਲ ਹੋਰਾਂ ਨੇ ਤੇ ਕੈਪਟਨ ਅਮਰਿੰਦਰ ਹੋਰਾਂ ਨੇ ਬਣ ਕੇ ਮੁੱਖ ਮੰਤਰੀ ਚੰਡੀਗੜ੍ਹ ਵਾਲੇ ਘਰਾਂ ਦੇ ਅੰਦਰੋਂ ਕੁੰਡੇ ਲਾ ਲਏ। ਕਹਿੰਦੇ ਹੁਣ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। 4.75 ਸਾਲਾਂ ਬਾਅਦ ਅਫਸਰ ਕਹਿੰਦੇ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਲੈਣੀਆਂ ਨੇ, ਕੁੰਡੇ ਖੋਲੀਏ। ਖੋਲ ਲੋ ਕਹਿੰਦੇ। ਕੁੰਡੇ ਖੋਲੇ ਪਰ ਦਰਵਾਜ਼ਾ ਖੁੱਲੇ ਨਾ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਮੀਂਹ ਵੀ ਪਏ ਨੇ ਖਾਸੇ ਚੰਗੇ ਚੋਖੇ ਮੀਂਹ ਪਏ ਨੇ, ਤੇ ਲੱਕੜ ਨਾ ਫੁੱਲ ਗਈ ਹੋਵੇ। ਲੱਕੜ ਵੀ ਨਹੀਂ ਕਹਿੰਦੇ ਫੁੱਲੀ, ਥੱਲੇ ਹੈਗੀ ਹੈ ਜਗ੍ਹਾ, ਬਿਰਲ ਹੈਗੀ ਹੈ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ ਚ ਕਿਸੇ ਨੇ ਦੱਸਿਆ ਅਫਸਰ ਨੇ, ਉਹ ਕਹਿੰਦਾ ਜੀ ਬਾਹਰੋਂ ਲਾ ਗਏ ਲੋਕ, ਹੁਣ ਤੁਸੀਂ ਅੰਦਰ ਹੀ ਰਹੋ ਬਸ। ਹੁਣ ਅੰਦਰ ਹੀ ਰਹਿਣਗੇ ਜੀ, ਉਹਨਾਂ ਬਾਹਰੋਂ ਲਾਤਾ ਜਿੰਦਾ, ਤੁਸੀਂ ਪੱਕੇ ਹੀ ਜਿੰਦੇ ਲਾਤੇ ਤੁਸੀਂ। ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਤੁਹਾਨੂੰ। ਮੇਰੀ ਬੇਨਤੀ ਹੈ ਜਗਤਪੁਰੇ ਵਾਲੇ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਤਾਂ ਮੈਂ ਬੇਨਤੀ ਕਰ ਸਕਦਾ, ਜੇ ਤੁਹਾਨੂੰ ਪੈਸੇ ਪੂਸੇ ਦੇਣ ਆਏ ਜਵਾਬ ਨਾ ਦੇ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੈ ਲਿਓ।
ਹੱਸਣ ਵਾਲੀ ਕਿਹੜੀ ਗੱਲ ਹੈ, ਤੁਹਾਡੇ ਹੀ ਪੈਸੇ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਉਹੀ ਆ ਉਹ ਨੋਟ 100 ਦਾ ਜਿਹਦੇ ਕੋਨੇ ਤੇ ਹਲਦੀ ਲੱਗੀ ਹੋਈ ਹੈ, ਇਹ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਓਏ। ਉਹੀ ਨੇ, ਉਹੀ ਨੇ, ਇਹਨਾਂ ਕੋਲੇ ਗੋਲਕਾਂ ਵਾਲੇ ਹੀ ਨੇ।